ਰੱਤੇ ਖੇੜੇ ਵਾਲੇ ਗੁਰਚਰਨ ਸਰਪੰਚ ਦਾ ਪੋਤਾ, ਘਰੇ ਜਾ ਕੇ ਪਿੰਡ ਪੁੱਛ ਲਈ।
ਪਿੰਡ ਪੁੱਛ ਲਈ ਯਾਰ।
ਹਾਂ, ਇਸ਼ਕ ਚ ਪੁੱਤ ਬਸ।
ਗੱਲ ਸੁਣ ਮਾਮਾ।
ਤੋਰਾ ਇਸ਼ਕ ਸਾਲਾ, ਇਸ਼ਕ ਦਾ ਦਾਰੂ ਪੀਂਦਾ ਫਿਰਦਾ, ਤੇਰੇ ਨਾਲ ਦਾ ਭੌਂਕਦਾ ਫਿਰਦਾ ਹੈ।
ਬੰਤ ਮੁਹੱਬਤ ਜਿਹੜੀ ਦਿਲੋਂ ਬੰਦੇ ਨੂੰ ਨਾ ਫਕੀਰ ਹੋ ਜਾਂਦਾ।
ਸਾਲਾ ਮੁਹੱਬਤ ਦਾ। ਅੱਛਾ।
ਹਾਂ, ਮੈਂ ਤੈਨੂੰ ਦੱਸਾਂ।
ਠੀਕ।
ਉਹ ਕਹਿੰਦਾ ਪੁੱਗਦੀ ਫਾਲ ਨਾ ਕਿੱਕਰਾਂ ਟਾਹਲੀਆਂ ਦੀ, ਜਿੱਥੇ ਵਿੱਚ ਵਿਚਾਲੇ ਬੋਹੜ ਹੋਵੇ, ਉਸ ਤੀਵੀਂ ਤੋਂ ਆਸ਼ਕੀ ਦਾ ਮੁੱਲ ਕੀ ਮੁੜਨਾ, ਜਿਹੜੀ ਤੀਵੀਂ ਦੇ ਦਿਲ ਵਿੱਚ ਕੋਹੜ ਹੋਵੇ।
ਅੱਛਾ। ਹੂੰ।
ਕਹਿੰਦਾ ਜਿਹਨੇ ਮਿੱਤਰਤਾ ਬਾਣੀਆਂ ਨਾਲ ਕਰ ਲਈ, ਜ਼ਿੰਦਗੀ ਭਰ ਨਾ ਬੈਰੀ ਦੀ ਲੋੜ ਹੋਵੇ।
ਅੱਛਾ। ਅੱਛਾ।
ਤੇ ਕਹਿੰਦਾ ਜੈਸਾ ਆਸ਼ਕ ਨੂੰ ਲੱਗਿਆ ਸਦਮਾ, ਜੈਸਾ ਚੱਲਿਆ ਬੰਤ ਸਿਆਂ ਕੋਹੜ ਹੋਵੇ, ਲਿਆ ਕੱਢ ਕੇ ਹੁਣ ਬੋਤਲ ਜਦੋਂ ਪੇਗ ਦੀ ਸਾਨੂੰ ਲੋੜ ਹੋਵੇ।
ਉਹ ਤੂੰ ਮੰਜਾ ਨਹੀਂ ਨਹੀਂ ਉਹ
ਮੰਜਾ ਤੂੰ ਹੈਂ
ਨਾ ਕਿਹੜੇ ਲੜ ਤੂੰ ਮੰਜਾ ਡਾਹਿਆ ਮੇਰਿਆ ਸਾਲਿਆ, ਨਵਾਂ ਮੰਜਾ ਹੈ।
ਆ ਕੀ ਹੋ?
ਨਾ ਚੀਜ਼ ਬੋਤਲ ਮੰਗਦੇ ਆ, ਦੇਖ ਕੇ ਮਾਰਿਆ ਨਾ ਲੂਣਾ।
ਨਾ
ਉਹ ਲੈ ਉਹ ਭਾਵੇਂ ਚੋ ਉਹ ਲੈ ਗਈ, ਉਹ ਲੈ ਗਈ ਉਹ ਚੀਜ਼ ਬੋਤਲ।
ਹੈਂ
ਚੱਜ ਦੀ ਥਾਂ ਤੂੰ ਮੰਜਾ ਡਾਹ ਲੈ ਮੇਰਿਆ ਸਾਲਿਆ, ਇੱਟਾਂ ਤੇ ਡਾਹ ਰੱਖਿਆ ਹੈ।
ਹਾਂ
ਉਹ ਨਹੀਂ, ਜਿਹਦੇ ਨਾਲ ਜੀਤ ਤੇਰਾ ਇਸ਼ਕ ਸੀ ਤੈਨੂੰ ਉਹ ਜਨਾਨੀ ਰਹਿੰਦੀ ਆ ਇਹਦੇ
ਹਾਂ,
ਮੈਂ ਹੁਣੇ ਛ- ਆ ਨਾ ਇੱਟਾਂ ਤੇ ਮੰਜਾ ਡਾਹ ਰੱਖਿਆ ਤੂੰ, ਇਹਨੂੰ ਚੱਜ ਦੇ ਥਾਂ ਭੈਣ ਜਾ ਲਾ।
ਨਾਲ। ਜੀਤ ਕਹਿੰਦਾ ਉੱਚਾ ਕਰ ਲੈ, ਫਿਰ ਪਹਿਲੇ ਤੈਨੂੰ ਉੱਚੇ ਲੈਵਲ ਦੀ ਗੱਲ ਹੈ ਨਾ, ਉੱਚੇ ਥਾਂ
ਉੱਚੇ ਲੈਵਲ ਦੀ ਗੱਲ ਆ, ਨਾਲੇ ਹੋਰ।
ਸਾਲਾ ਉੱਚੇ ਲੈਵਲ ਦਾ।
ਘਰੋਂ ਸੌਖਾ ਕਰਕੇ ਉੱਚੇ ਥਾਂ ਪੈਂਦਾ ਸੀ।
ਅੱਛਾ,
ਉਹਨੂੰ ਯਾਦ ਕਰਿਆ,
ਹੂੰ
ਹਾਂ, ਚਲ ਕੋਈ ਨੀ, ਕੋਈ ਨੀ,
ਉਹ ਲੈਣ ਆ ਗਈ।
ਹੂੰ।
ਨਾਲ ਹੀ ਰਹਿੰਦੀ ਆ ਵਿਚਾਰੇ ਦੇ।
ਵਗ ਜਾ ਫਿਰ, ਇੱਥੇ ਕੀ ਕਰਦਾ ਹੈ?
ਕੋਈ ਨੀ ਜਰਾ ਐ ਕੋਈ ਭਾਈ ਮੋਹ ਪੈ ਗਿਆ।
ਨਾ ਮੇਰਾ ਭਾਈ ਹੈ।
ਦੋਨੇ ਹੀ ਜਾਓ ਯਾਰ ਤੁਸੀਂ।
ਤੂੰ ਮੇਰੀ ਗੱਲ ਸੁਣ, ਇਹਦੀ ਗੱਲ ਸੁਣ ਕੇ ਮੈਂ ਪਸ਼ੂ ਪਸ਼ੂ ਦੇਖਦਾ ਕਿ ਇੱਕਦਮ ਮੈਂ ਮੈਂ
ਹਾਂ, ਦੇਖ ਕਿਆ ਮੇਰੇ ਸਾਲੇ ਨੇ ਮਗਰੋਂ ਮੈਂ ਇੱਥੇ ਹੀ ਨਾ ਵੇਚਤੀਆਂ ਹੁਣ।
ਭਰਾਵਾ ਧਾਰ ਕੱਢਣੀ ਨੀ ਆਉਂਦੀ ਸੀ,
ਹਾਂ।
ਹੂੰ।
ਕੱਟੇ ਚੰਗਾ ਤੇ ਫੂਲੀ ਮੈਂ ਨਵੀਂ ਹੁੰਦੀ ਆ।
ਅੱਛਾ। ਹੂੰ, ਕਰਤੀ ਫਿਰ।
ਔ ਨਾ ਟੀਕਾ ਭਰਾ ਦਿਓ ਆਪਦਾ।
ਅੱਛਾ।
ਅੱਛਾ
ਝੋਟਾ ਆਇਆ ਜੀ।
ਆ ਤਾਂ ਰਿਹਾ ਝੋਟਾ।
ਨਾ ਨਾ, ਜੀਤ ਨੇ ਕੁੱਟ ਕੇ ਦਬਲਤਾ।
ਅੱਛਾ।
ਕਿਉਂ?
ਹਾਂ, ਪੂਛ ਪੂਛ ਫੜ ਕੇ ਉੱਤੇ ਬਹਿ ਗਿਆ, ਬੋਲਾ ਪਾਣ ਦਾ ਯਾਰ।
ਹਾਂ,
ਅੱਛਾ।
ਦੰਦੀਆਂ ਖਾ ਕੇ ਝੋਟੇ ਨੂੰ ਰਾਤ ਪਵਾਤਾ।
ਕੀ ਦੰਦੀਆਂ ਖਾ ਗਿਆ?
ਝੋਟਾ ਨੂੰ ਡਰਦਾ ਹੀ ਦੇਖ ਕੇ ਭੱਜ ਗਿਆ ਹੂ।
ਨਾ ਨਾ,
ਲੋੜ ਹੀ ਨਹੀਂ ਸੀ ਦੰਦੀਆਂ ਵੱਢਣ ਦੀ ਤਾਂ।
ਡਰ ਤਾਂ ਮੈਂ ਗਿਆ
ਕਾਹਦਾ ਡਰ ਗਿਆ,
ਹਾਂ, ਸੀਤ
ਯਾਰ।
ਕਾਹਦਾ ਡਰ?
ਦਾ ਪਾਲੇ ਦਾ ਨਿਕਲ ਗਿਆ ਇਹਨੂੰ ਦੇਖ ਕੇ ਜਦੋਂ
ਹਾਂ,
ਨਾ ਨਾ, ਭਾਈ ਬਣਿਆ ਕੱਛ ਬਚਾ ਲਈ।
ਬਾਹਰ ਖੋਲਿਆ। ਸਾਲਾ ਭਾਈ ਦਾ।
ਕੱਛ ਕਾਹਦੀ ਬਟਾਲੀ? ਪੱਗ ਹੁੰਦੀ ਹੈ, ਕੱਛ ਬਟਾਲੀ।
ਹਾਂ।
ਅਸੀਂ ਕੱਛ ਬਚਾਈ ਆ,
ਹੂੰ।
ਹਾਂ ਹਾਂ,
ਮੈਂ ਨਹਾ ਕੇ ਸੁੱਕਣੀ ਪਾਈ ਸੀ।
ਅੱਛਾ।
ਇਹਦੇ ਵਿਚਾਰੇ ਕੋਲੇ ਕੱਛ ਨਹੀਂ ਸੀ, ਇਹਨੇ ਮੇਰੀ ਪਾਲੀ। ਮੈਂ ਕਿਹਾ ਜਾ ਜਿੱਥੋਂ ਤੈਨੂੰ ਭਾਈ ਕਹਤਾ।
ਕੱਛ ਵਟ ਯਾਰ,
ਹਾਂ ਹਾਂ।
ਜਵਾਨਾਂ ਦੇ ਸੌਦੇ ਆ,
ਕੱਛ ਵਟ ਯਾਰ,
ਹੂੰ।
ਕੱਛ ਵੱਟ।
ਦਿਲ ਬਾਲਾ ਵੱਡਾ ਬਾਈ ਦਾ,
ਹਾਂ, ਇਹ ਬਾਈ ਦਾ ਕੱਛ ਵੱਟ ਯਾਰ।
ਕੱਛ ਵਟ ਯਾਰ।
ਇਹਨੂੰ ਗੱਲ ਦੱਸ।
ਇਹ ਭਾਈ ਮੈਂ ਦੇਖ ਕੇ ਨਾ ਪਸ਼ੂ ਯਾਰ।
ਦਿਲ ਬਾਲਾ ਵੱਡਾ ਬਾਈ ਦਾ, ਤੁਹਾਡੇ ਵਰਗਾ ਹੀ ਹੈਗਾ।
ਹਾਂ ਹਾਂ।
ਸੁਣੋ ਫੁੱਜੀ ਦੀ ਆ ਗੱਲ, ਗੱਲ ਇੱਕ ਕਰਨ ਦੀ ਕਰਨ ਦੀ ਊਂ ਗੱਲ ਨਹੀਂ ਨਹੀਂ, ਮੂੰਹ ਚੋਂ ਗੱਲ ਨਹੀਂ, ਮੂੰਹ ਚੋਂ ਨਿਕਲ ਗਈ ਗੱਲ ਊਂ।
ਗਾਲ ਕਿਹਨੂੰ ਦਿੰਦਾ ਓਏ ਤੂੰ? ਸਾਲਾ ਤਿੰਨ ਮਾਰੂ ਮੈਂ ਖੁੰਡੇ। ਨਿਕਲ ਗਈ ਮੂੰਹ ਚੋਂ।
ਹਾਂ, ਜਿੰਦਾ ਤੈਨੂੰ ਕੋਈ ਪਿੰਡ ਚ ਕਹਿੰਦਾ ਵੀ ਕੋਈ ਦਿਲ ਵੱਡਾ ਜਾਂ ਚੰਗਾ ਕੰਮ ਕਰਿਆ?
ਕੀ ਕਹਿੰਦਾ? ਕਹ ਸਾਰਾ ਪਿੰਡ ਹੀ ਕਹਿੰਦਾ ਤੂੰ ਤਾਂ ਬਹੁਤ ਚੱਜ ਦਾ ਕਰਿਆ।
ਇੱਥੇ ਮੇਰੇ ਕੋਲ ਵੀਹ ਬੰਦੇ ਰੋਜ਼ ਆਉਂਦੇ ਲੰਘਦੇ ਟੱਪਦੇ, ਕਹਿੰਦੇ ਇਹਦੇ ਵਰਗਾ ਨਹੀਂ ਕੋਈ ਬੰਦਾ ਕੰਜਰ ਦੇਖਿਆ।
ਅੱਛਾ। ਹਾਂ।
ਜ਼ਬਾਨੀ ਲਾਉਣੀ ਨੀ, ਨੀਤ ਮਾੜੀ ਬੈਸ।
ਹੂੰ।
ਮੈਂ ਕਿਹਾ ਮੈਂ ਕੱਢੂ, ਮੈਂ ਕੱਢੂ ਲਿਖ ਕੇ, ਮੈਂ ਕਿਹਾ ਇੱਥੇ ਆ ਸਾਲ ਪਰ ਕੱਢ ਦੂੰ ਕਾਕਰੇ ਨਾਲ ਨਾਲ ਬਾਈ ਜੀ।
ਤੂੰ ਤਾਂ ਬਹੁਤ ਲਾਉਣਾ। ਹਾਂ ਹਾਂ ਹਾਂ, ਕਦੋਂ ਤੂੰ ਸਾਲ ਭਰ
ਪਾਪਾ ਓਏ, ਕੱਟੀ ਨਹੀਂ ਦਿੰਦੀ ਜਿਹੜੀ ਮੂਹਰਾ ਨਸਲ ਦੀ ਸੀ।
ਆਓ ਤੋ ਕੱਟੀ ਕਿੱਥੇ ਆ ਓਏ?
ਕੱਚੀ ਤਾਂ ਸੁਰਜਣ ਕੇ ਕਰਿਆ ਬਾਈ,
ਕਿਉਂ?
ਉੱਥੇ ਕੀ ਕਰਦੀ ਐ?
ਨਵੀਂ ਹੁੰਦੀ ਸੀ। ਮੈਂ ਕਿਹਾ ਚੰਗੇ ਝੋਟੇ ਤੋਂ ਭਰਾਵਾਂਗੇ ਭਾਵੇਂ ਮੇਰਾ ਭਾਵੇਂ ਜੀ ਪੰਜ
ਹਾਏ ਜੇ ਅਸੀਂ ਟੀਕਾ ਭਰਾਂ ਦੇ ਸਾਲਾ।
ਉਹਦਾ ਭਰਾਉਣੀ ਟੀਕਾ ਸੀ ਯਾਰ।
ਹਾਂ,
ਛੇੜਾ ਝੋਟੇ ਤੋਂ ਲਵਾਵੇ ਕੱਚੀ।
ਤੂੰ ਸਾਡੀ ਬਰੀਡ ਗਾਲੇਗਾ।
ਨਾ
ਮੈਂ ਕਿਹਾ ਭਾਵੇਂ ਜੀ ਪੰਜ ਹਜ਼ਾਰ ਲੱਗ ਜੇ।
ਕਾਹਦਾ ਪੰਜ ਹਜ਼ਾਰ ਲੱਗ ਜੇ?
ਅਸਲ ਤਾਂ ਮੈਂ ਰੇੜੇ ਤੇ
ਗੰਦਾ ਝੋਟਾ ਉਹਨਾਂ ਦੇ।
ਬਹਿ ਜਾ ਯਾਰ।
ਅਸਲ ਤਾਂ ਮੈਂ ਰੇੜੇ ਤੇ ਚੜਾ ਕੇ ਪਿੰਡ ਭੇਜਦਾ ਸੀ। ਮੈਂ ਕਿਹਾ ਆਪਣੇ ਲੰਬਰਦਾਰਾਂ ਤੋਂ ਭਰਾਵਾਂਗੇ ਫਾਰਮ।
ਅੱਛਾ ਸਾਲਾ ਨੰਬਰ ਦਾ ਨਾਲੇ ਦਾ।
ਫਿਰ ਜੀਤ ਕਹਿੰਦਾ ਬਾਈ, ਜੀਤ ਕਹਿੰਦਾ ਬਾਈ ਐਵੇਂ ਝੋਟੀ ਦੀ ਨਾ
ਤੂੰ ਤਾਂ ਨਹੀਂ ਵੇਚਤੀ ਝੋਟੀ? ਮੈਨੂੰ ਸਹੀ ਗੱਲ ਦੱਸ ਦੇ।
ਸਹੀ ਸਹੀ ਦੱਸ ਮਾਮਾ।
ਹਾਂ, ਜੁੱਲੀ ਚੱਕੀ ਹੈ, ਹੋਰ ਕੀ
ਕਿਉਂ ਮੈਂ ਕੋਈ ਜੁੱਲੀ ਚੱਕਾਂ ਕਾਹਦੀ
ਉਹ ਕਈ ਵਾਰੀ ਮਾਂ
ਹੈ? ਉਦੋਂ ਪਹਿਲਾਂ ਆਇਆ, ਉਦੋਂ ਤੂੰ ਕੱਟਾ ਵੇਚ ਕੇ ਖਾ ਗਿਆ।
ਜਾ ਓ ਤੇਰੇ ਇੱਕ ਸੌ ਦਸ ਮੈਂ ਖੜੀ ਆ
ਹਾਂ,
ਉਹ ਕਿੱਥੇ ਖੜੀ ਆ
ਕਿੱਥੇ ਖੜੀ ਹੈ
ਕਦੇ ਫਾਰਮ ਚ
ਮਰ। ਹੂੰ
ਸਾਲਾ? ਫਾਰਮ ਦਾ ਮੈਂ ਕਾਹਨੂੰ ਜਾਣਦਾ ਤੈਨੂੰ।
ਨਾ ਮਾਮਾ,
ਤੀਜੀ ਪੀੜ੍ਹੀ ਚ ਆ ਗਿਆ ਲੰਬਰਦਾਰਾਂ
ਹੂੰ,
ਚੱਲ
ਆਪਦੀ ਬਰੀਡ।
ਆ ਗਿਆ।
ਚੱਲ, ਕੱਟੀ ਕੱਟੀ ਤਾਂ ਪਿੰਡ 'ਚ ਖੜੀ ਐ, ਤੜਕੇ ਲਿਆ ਆਵੇਂ ਕੋਈ ਨਾ।
ਹਾਂ ਲਿਆ
ਪਹਿਲਾਂ ਮੈਨੂੰ ਆਹ ਦੱਸ ਵੀ ਇੱਥੇ ਕੀ ਆਖਾਂਗੇ ਲੋਕਾਂ ਨੂੰ,
ਹਾਂ, ਅੱਛਾ ਕੀ ਜਵਾਬ ਦੇਵਾਂ ਕਿਸੇ ਨੂੰ ਵੀ ਇਹ ਕਾਹਤੋਂ ਲਵਾਈ ਹੈ?
ਮੈਂ ਤੁਹਾਨੂੰ ਦੱਸਦਾ ਗੱਲ
ਕਾਹਤੋਂ ਲਵਾਈ ਐ?
ਪ੍ਰਾਹੁਣੇ ਇਹਦੇ ਪਤਾ ਨਹੀਂ ਕਿੰਨੇ ਕੁ ਰੁਪਈਏ ਬਣੇ ਹੋਣਗੇ।
ਨਾ, ਇਹ ਤਾਂ ਮੁੰਡਾ ਬਾਛੋਂ ਹੀ ਉਹ ਕਹਿੰਦਾ ਮੇਰਾ ਤਾਇਆ
ਉਹੀ ਕੌਣ ਲਾ ਦੂਗਾ ਸਾਲਾ ਉਹੀ ਦਾ।
ਕੌਣ ਸੀ ਮੁੰਡਾ?
ਕੌਣ ਉਹ ਨਾਥਾ ਸੀ, ਉਹ ਮੈਂ ਆਹੋ ਉਹ ਮੇਰੇ ਕੋਲ ਕੁਦਰਤ ਤੋਂ ਆ ਗਿਆ।
ਅੱਛਾ, ਉਹ ਜਿਹਨੂੰ ਪਪਣ ਪਪਣ ਕਹਿੰਦੇ ਆ।
ਹੂੰ
ਅੱਛਾ।
ਮੈਨੂੰ ਕਹਿੰਦਾ ਮਾਮਾ ਤੂੰ ਕਿਵੇਂ?
ਹਾਂ
ਹੂੰ
ਮੈਂ ਕਿਹਾ ਉਹ ਸ਼ੇਰਾ ਗਿਆ ਵਿਆਹ
ਹਾਂ
ਅੱਛਾ।
ਤੇ ਕਾਰਜ ਦਾ ਕੰਮ ਆ ਘਰੇ।
ਹਾਂ
ਹੂੰ
ਮੈਂ ਉਹਨੂੰ ਕੋਈ ਲਿਖਾਉਂਦਾ ਸੀ ਦਵਾਈਆਂ, ਮੈਂ ਕਿਹਾ ਦਾਰੂ ਦੋ ਢੋਲ ਪਾਵਾਂਗੇ ਤੈਨੂੰ ਉਹਦੇ ਵਿੱਚ ਪਾ ਦਿਆਂਗੇ।
ਅੱਛਾ।
ਉਹ ਕਹਿੰਦਾ ਮਾਮਾ ਇਹ ਕਿਵੇਂ? ਮੈਂ ਕਿਹਾ ਪਾਲਾ ਵਿਆਹ ਤਾਂ ਬਸ।
ਹਾਂ
ਹੂੰ
ਕਹਿੰਦਾ ਮਾਮਾ ਆਪਾਂ ਦੀਪ ਮਾਲਾ ਦਾ ਕੰਮ ਕਰਿਆ, ਬੱਤੀਆਂ ਲਾਉਂਦੇ ਆ।
ਹਾਂ
ਅੱਛਾ।
ਮੈਂ ਕਿਹਾ ਠੋਕ ਲਈ ਕੱਢ ਦੇ ਬੰਬ ਨਾ।
ਹਾਂ, ਤੂੰ ਕਿਹੜਾ ਪੈਸੇ ਦੇਣੇ ਆ?
ਉਹ ਕਹਿੰਦਾ ਮਾਮਾ ਰੁਪਈਆ ਵੀ ਨਹੀਂ ਲੈਂਦਾ ਤੇਥੋਂ।
ਹੂੰ
ਅੱਛਾ,
ਵਾਹ ਤੇਰੇ ਲੋਕ ਤੇਰੇ ਪਿੰਡ ਦੇ ਵੀ ਸਲਾਮਾਂ ਕਰਦੇ ਪੜਪਾ ਬਣਾਈ
ਮੇਰੇ ਮੂੰਹ ਨੂੰ ਲਾਈਏ, ਤੈਨੂੰ ਕੌਣ ਜਾਣਦਾ ਹੈ?
ਨਾ ਮਾਮਾ, ਫਿਰ
ਬਣਾਈ ਦੀ ਗੱਲ ਹੁੰਦੀ ਆ।
ਹਾਂ
ਆਖਾਂਗੇ ਕੀ, ਦਿਖਾਵਾਂਗੇ ਮੂੰਹ ਕੀ ਦਿਖਾਵਾਂਗੇ ਆਖਾਂਗੇ
ਹਾਂ,
ਕੀ ਆਖਣਾ ਫੁੱਜੀ ਦਾ ਗੱਡੀ 'ਚ ਕੱਪੜਾ ਮਾਰ ਪਰਸੋਂ ਬਰਾਤ ਚੱਲਣਾ ਕੱਢ।
ਕਾਹਦੀ ਬਰਾਤ ਚਲਾਉਣਾ ਸਾਲਾ ਬਰਾਤ ਦਾ?
ਜੀਤ ਨੇ ਜਵਾਨ ਫੜਾਤੀ
ਕਾਹਦੀ ਕਾਹਦੀ ਜੀਤ ਦੀ ਜ਼ਬਾਨ?
ਨਾ ਭਾਈ,
ਆ
ਨਾ।
ਕੁੜੀ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ
ਜ਼ਬਾਨ
ਨਾ ਚੱਲ ਐਂ ਦੱਸ,
ਲਿਆਂਦੀ ਆ ਉਹਨਾਂ ਨੇ।
ਹਾਂ
ਜਵਾਨ ਤਾਂ ਫੜਾਤੀ, ਘਰੋਂ ਕਿਵੇਂ ਫਿਰ ਉਹ?
ਕਦੋਂ ਬਾਲੇ ਸੌਖੇ ਨੇ ਬਾਲੇ ਸੌਖੇ ਨਹੀਂ ਜਾਏ।
ਇਹਦੇ ਵਰਗੇ ਐ ਜਿਵੇਂ ਆ ਸੌਖਾ ਪੰਦਰਾਂ ਕਿੱਲੇ ਦਾ ਮਾਲਕ।
ਨਹੀਂ ਇਹ ਤਾਂ ਵਿਚਾਰਾ ਵੇਚ ਬੈਠਾ, ਪਰ ਤੀਵੀਂ ਪਿੱਛੇ ਛੱਡਦੀ ਨਹੀਂ।
ਹਾਂ, ਤੀਵੀਂ ਪਿੱਛੇ ਕੋ ਨਸ਼ੇ ਪਿੱਛੇ ਵੇਚੀ ਐ ਸਾਲਾ ਤੀਵੀਂ ਦਾ।
ਨਾ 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 ਇਹ ਚੀਜ਼ਾਂ ਨਹੀਂ।
ਹਾਂ ਭਾਈ,
ਰਾਂਝੇ ਹੀਰਾਂ ਤੁਰ ਗਏ ਤੇ ਆਪਣਾ ਕੀ ਰਹਿਣਾ।
ਹੂੰ,
ਓਏ ਉਹ ਤਾਂ ਯਾਰ ਆਪਾਂ ਗੱਲਾਂ ਕੀ, ਭਾਈ ਹੈਗਾ ਕੁੜੀ ਦਾ?
ਹੈਂ ਭਾਈ ਹੈਗਾ ਹਾਂ।
ਭਾਈ? ਅੱਛਾ, ਭਾਈ ਹੈਗਾ।
ਉਹ ਇਹਦੇ ਕੋਲੇ ਗੱਪ ਆ ਯਾਰ।
ਕਿਉਂ ਕਿਵੇਂ?
ਹਾਂ,
ਵਾਹ ਤੇਰੇ
ਮੇਰਾ ਪਾਪਾ ਤਾਂ ਪਹਿਲਾਂ
ਤੜਕੇ ਪੁੱਛ ਲਈ ਸਾਰਾ ਕੁਛ।
ਕਹਿੰਦਾ ਕਹਿੰਦਾ ਬੰਦਾ ਫਲ ਖਾਂਦਾ ਸਦਾ ਹੀ ਨੀਚ ਦੇ,
ਹੂੰ
ਹੂੰ।
ਤੇ ਕਹਿੰਦਾ ਭੀੜੀ ਪਿੱਛੇ ਬੰਤ ਸਿਆਂ ਪੰਦਰਾਂ ਕਿੱਲੇ ਬੇਗੇ ਜੀਤ।
ਕੀ ਕੋਲੇ ਮੁੰਡਾ ਬੈਠਾ ਬਰਾਬਰ ਦਾ, ਕੀ ਭੈੜੀ ਆਈ ਨਾ
ਨਹੀਂ ਨਹੀਂ, ਗੱਲ
ਉਹ ਬਾਈ ਬਾਈ ਮੈਂ ਬਾਈ ਨੂੰ ਨਾ ਮਾਰਦੀ, ਮੈਂ ਤੈਨੂੰ
ਸਾਲਾ।
ਗੱਲ ਕਰਦੇ ਆ।
ਦੱਸਾਂ।
ਚੁੱਪ।
ਨਹੀਂ ਇੱਕ
ਚੁੱਪ ਕੀ ਅੱਜ ਬਾਈ ਬਾਈ ਕਰੀ ਯਾਰ।
ਮੱਲਾ ਪਹਿਲਾਂ ਤੇਰੇ ਬੱਜੂ ਸਾਲਾ ਬਾਈ ਦਾ।
ਨਹੀਂ, ਤੂੰ ਗੱਲ ਗੱਲ ਤਾਂ
ਕਾਏ ਪੰਜਾ ਬਾਈ ਹੈ।
ਉਹ ਕਿਉਂ ਲੜਦਾ ਯਾਰ ਐਵੇਂ?
ਰੌਲਾ ਨਾ ਪਾ।
ਮੇਰਾ ਸਾਲਾ ਦਾਰੂ ਪਿੱਛੇ ਨੀਰਾ ਪਾਉਂਦਾ ਫਿਰਦਾ ਵੀ ਬੋਲਦਾ ਹੈ।
ਇਹ ਤਾਂ ਜਾਇਜ਼, ਇਹ ਤਾਂ ਜਾਇਜ਼। ਉਹ ਉਹ ਮਾਮਾ ਲੜ।
ਇੱਕ ਮਿੰਟ ਯਾਰ, ਤੁਸੀਂ ਮੇਰੀ ਗੱਲ, ਇੱਕ
ਹਾਂ,
ਹਾਂ
ਮਿੰਟ ਬਹਿ ਜਾ,
ਤੂੰ ਬੋਲਦਾ ਕੀ ਆ? ਉਹ ਤੂੰ ਬਿੰਦਕ ਪਿੱਛੋਂ ਗਾਲ ਦੇਣਾ ਕਦੇ ਕੁਛ।
ਹਾਂ
ਇੱਕ ਮਿੰਟ ਬਹਿ ਜਾ, ਇੱਕ ਮਿੰਟ ਗੱਲ ਤਾਂ ਸੁਣ।
ਮੈਂ ਮਿੰਟ ਚ ਲਾ ਦੂੰ ਤੇਰੀ ਪੀਤੀ।
ਮਾਤਲ ਮਾਤਲ ਆਪਾਂ ਕਹਿ ਦਈਏ ਵੀ ਜਿਹੜੀ ਕੁੜੀ ਵਾਲੇ ਸੀ ਨਾ,
ਸਾਲਾ ਗੱਲ ਦਾ।
ਹਾਂ ਹਾਂ।
ਇਹ ਵਿਆਹ ਕਰਾਉਣਾ, ਮੈਂ ਵਿਆਹ ਕਰਾਉਣਾ, ਉਹਨਾਂ ਦੀ ਜਿਹੜੀ ਸੋਚ ਸੀ ਭੀੜੀ, ਮਤਲਬ ਵੀ ਛੋਟੀ ਸੋਚ ਸੀ,
ਅੱਛਾ।
ਅੱਛਾ।
ਉਹਨਾਂ ਨੇ ਕਰਿਆ ਨਹੀਂ।
ਹੂੰ
ਬੱਚੇ ਹਰਖ ਚ ਵਿਚਾਰਾ ਗੋਲੀ ਗੱਟਾ ਖਾਣ ਲੱਗ ਗਿਆ, ਨਸ਼ੇ ਕਰਨ ਲੱਗ ਗਿਆ।
ਹੂੰ। ਤੇਰੀ ਤਾਂ ਬਹੁਤ ਵੱਡੀ ਹੈ।
ਬਸ ਆਹ ਦੇਖ ਲੈ, ਜਿਹਦੇ ਘਰੇ ਕਦੇ ਸਰਪੰਚੀਆਂ ਬੱਤੀਆਂ ਵਾਲੀਆਂ ਗੱਡੀਆਂ, ਵੀਹ ਵੀਹ ਬੰਦੇ ਪੁਲਿਸ ਦੇ ਬੈਠੇ ਮੀਟ ਖਾਈ ਜਾਂਦੇ ਹੁੰਦੇ ਸੀ, ਅੱਜ ਕੱਖਾਂ ਤੋਂ ਹੌਲਾ ਹੋ ਗਿਆ, ਦੇਖ ਲੈ।
ਹੂੰ ਹੂੰ। ਅੱਛਾ।
ਹੈਂ, ਕਹਿੰਦਾ ਉਹ ਕਹਿੰਦਾ ਨਹੀਂ ਹੁੰਦਾ ਲਾਭ ਹੀਰਾ, ਕਹਿੰਦਾ ਤੇਰੇ ਪਿੱਛੇ ਕੀ ਕੀ ਪਾਪੜ ਵੇਲੇ ਨਹੀਂ, ਤੇਰੇ ਪਿੱਛੇ ਇਹਨੇ ਵੇਲੇ ਸੀ ਮਾਂ ਦੇ ਪੁੱਤ ਨੇ।
ਹੂੰ, ਲੱਛਣ ਤੇਰੇ ਨਾਲ ਦੇ ਸੀ। ਹੂੰ। ਹਾਂ ਹਾਂ, ਇਹਨੇ ਵੇਲੇ ਆ।
ਹਾਂ, ਇਹਨੇ ਨਾ ਠੁੱਠੀ ਠਾਠੀ ਕੋਈ ਨਹੀਂ, ਇਸ਼ਕ
ਇਹਨੇ ਚੱਕਿਆ ਟੂਟੀ ਪਿੱਛੇ ਪੰਦਰਾਂ ਕਿੱਲੇ। ਹਾਂ।
ਦਿਲ ਦਿਲ ਸੀ ਦਿਲ।
ਇਸ਼ਕ ਇਸ਼ਕ ਹੁੰਦਾ ਨਾ ਜਿਹੜਾ,
ਹੂੰ
ਇਸ਼ਕ ਬਹੁਤ ਕੁੱਤੀ ਚੀਜ਼ ਆ।
ਹੂੰ
ਕੰਨੀ ਮੁੰਦਰਾਂ ਪਵਾਲੀਆਂ, ਰਾਂਝਾ ਫਕੀਰ ਬਣਿਆ।
ਕਹਿੰਦਾ ਹਾਂ ਆ ਦੇਖਦਾ ਮਾਂ, ਇਹ ਹੁੰਦਾ ਦਿਲੋਂ ਬਾਜ ਦਿਲੋਂ
ਹੂੰ। ਜਮਾ ਮੜੰਗਾ ਹੀ ਰਾਂਝੇ ਤੇ ਪੈਂਦਾ ਦਾ ਮੇਰੇ।
ਰਾਂਝੇ ਚ ਬਾਹਰ ਤੇ ਬਈ
ਬਾਲਾਂ ਕਰਕੇ।
ਹਾਂ
ਹਾਂ ਸਟੇਟ ਕਰਾ ਕੇ
ਹਾਂ, ਮੈਂ ਲੱਗਦਾ ਕਈ ਵਾਰੀ
ਹਾਂ, ਮੇਰੇ ਸਾਲੇ ਦਾ ਹੀ ਨਹੀਂ ਪਤਾ ਲੱਗਦਾ ਬਾਲ ਕਿਹੜੇ ਆ, ਮੂੰਹ ਕਿਹੜਾ ਹੈ।
ਲਿਆਂਦੇ ਆ। ਸਟੇਟ ਕਰਾਇਆ ਬਈ ਸਟੇਟ।
ਸਾਲਾ ਸਟੇਜ ਦਾ
ਨਹੀਂ ਕਾਲ ਕਰਦਾ ਤਾਂ ਦਸ ਰੁਪਏ ਲਾਉਂਦਾ ਰਹਿਣਾ ਇਹ ਚੀਜ਼ ਚ
ਪਤਾ ਲੱਗਦਾ ਹੈ, ਚਿਹਰੇ ਤੋਂ ਪਤਾ ਲੱਗਦਾ ਤੇ।
ਪਿਆਰ ਨਾਲ ਲੜ ਧਾਗਾ ਲਵਾਇਆ ਪਰਸੋਂ, ਮੈਨੂੰ ਕਹਿੰਦਾ
ਹੂੰ ਹੂੰ।
ਆ ਜਾ
ਸਾਲਾ ਧਾਗੇ ਦਾ।
ਹੈ
ਆ ਜਾ ਬਾਈ, ਸਕੱਬ ਕਰਾਈ ਸੀ।
ਤੇ ਕੱਬ ਦੁਬਾਰੇ ਕਰਾ।
ਹਾਂ, ਕਰਾਉਂਗਾ।
ਹਾਂ, ਹੁਣ ਗੱਲ ਬਣ ਗਈ ਅੱਗੇ ਨਾਲੋਂ।
ਹਫ਼ਤੇ ਚ ਇੱਕ ਵਾਰੀ ਕਰਾਉਣੀ ਪੈਂਦੀ ਹੈ।
ਹਾਂ, ਨਾ ਨਾ ਪੂਰਾ ਚਲਕੋੜ ਖੱਜ ਨਹੀਂ ਅੱਗੇ ਨਾਲੋਂ ਫਰਕ ਹੈ।
ਅੱਛਾ, ਤਾਂ ਹੀ ਰੰਗ ਕੱਢ ਗਿਆ।
ਜਿਹਦੇ ਮੇਰੇ ਕੋਲ ਆਇਆ ਉਹਦੇ ਤਾਂ ਵਿਚਾਰਾ ਬੜਾ ਡਾਊਨ ਸੀ।
ਹੂੰ। ਅੱਛਾ,
ਹਾਂ ਬਾਲਾ।
ਅੱਛਾ।
ਦਾਰੂ ਬਣਾ ਹੋ ਰਿਹਾ ਹੋਊ।
ਹਾਂ, ਤੂੰ ਐਂ ਕਰੀਂ
ਹਾਂ
ਹੂੰ।
ਪੜਿਆ ਤੜਕੇ ਪਾਣ ਜਾਂ ਗੱਡੀ ਦੇ ਜੀਤ ਦੇ ਰਾੜ ਪਵਾ ਕੇ ਲੈ ਪੰਜ ਪੰਜ ਲੱਖ ਦਾ ਕਾਰਡ ਰਹੇਗਾ।
ਹਾਂ। ਹੂੰ। ਮੈਂ
ਐਵੇਂ ਨਾ ਫੜਾ ਦੀ ਇਹਨੂੰ, ਭੰਨ ਕੇ ਫੜਾ ਦੇਣਗੇ ਗੱਡੀ ਓਏ।
ਮੈਂ ਕਦੋਂ ਫੜਾਈ ਜਾਂਦਾ ਇਹਨਾਂ ਨੂੰ?
ਹਾਂ, ਕਦੇ ਚਾਬੀ ਫੜਾ ਦੇ ਇਹਨੂੰ।
ਹਾਂ।
ਵਾਹ ਉਹ ਤੇਰੇ ਬੰਤ ਸਿਆਂ ਲੋਕ ਕੌਣ ਸਾਡੇ ਮਾਂ ਦੇ ਪੁੱਤਰ ਲੱਖਾਂ ਹੀ ਤੋੜਤੀਆਂ ਕਬਾੜ ਚ।
ਹਾਂ, ਚਲਾਈਏ ਕਦੇ ਗੱਡੀ? ਹਾਂ, ਕਿਹੜੀਆਂ ਟੁੱਟੀਆਂ ਸਾਲਾ ਲੱਖਾਂ ਦਾ।
ਐਵੇਂ ਮਰੀ ਜਾਂਦਾ ਯਾਰ ਮਾਮਾ।
ਹਾਂ, ਇਹਨੂੰ ਨਾ ਫੜਾ ਦੀ ਗੱਡੀ, ਮੈਂ ਤੈਨੂੰ ਦੱਸਤਾ।
ਉਹ ਉਹ ਨੀ ਗਾਣਾ ਆਇਆ, ਸਣੇ ਸੁਪਾਰੀ ਚੱਕਣਗੇ ਵੱਡੇ ਮਿਰਜੇ ਨੂੰ।
ਹੂੰ, ਅੱਛਾ,
ਹਾਂ।
ਉਹ ਉਹ ਆਪਣੇ ਮੇਰੇ ਪੋ ਨਾ ਮੇਰੇ ਪੋਤੇ ਨੂੰ ਮਿਲੀ ਸੀ
ਤੁਹਾਡੀ ਹੋਊ ਸਪਾਰੀ ਉਹ।
ਅੱਛਾ।
ਠੀਕ ਹੈ।
ਉਦੋਂ ਵਿਆਹ 'ਚ,
ਹਾਂ।
ਹੂੰ, ਠੀਕ ਹੈ।
ਉਹ ਰਿਕਾਰਡ 'ਚ ਪਾਈ ਗੱਡੀ ਫਿਰ।
ਹਾਂ,
ਤੇ ਇੱਕ ਉਹ ਨੀ
ਤੂੰ
ਜਾਣਦਾ ਮੈਂ ਤੁਹਾਨੂੰ
ਇੱਕ ਉਹ
ਹੀ ਮਾਰ ਖਾਈ ਯਾਰ।
ਸਪਾਰੀਆਂ ਵਾਲੇ ਨੂੰ।
ਇੱਕ ਉਹ ਨੀ
ਹਾਂ।
ਹੂੰ
ਗੀਤ ਸੀ, ਨੰਬਰ ਲੈ ਲਿਆ ਟ੍ਰਿਪਲ ਜ਼ੀਰੋ ਵਨ
ਹਾਂ
ਹੂੰ
ਵਿੱਚ ਪਜੈਰੋ ਦੇ
ਉਹਦੇ ਰੱਖ ਲਈ ਦੇਸੀ
ਹੂੰ
ਰੱਖ ਲਈ ਦੇਸੀ ਗੰਨ, ਨਾਲ ਬੁੜੀ ਬੈਠੀ ਤੇ ਸੱਜੇ
ਗੰਨ।
ਵੀਹ ਸਾਲ ਹੋ ਗਏ ਮੇਰੇ ਸਾਲੇ ਉਹ ਮਰੂਤੀ ਦੇ ਨਹੀਂ ਖੜਾ ਛੱਡਦੇ।
ਪਾਸੇ ਉਹ ਮੁੰਡੇ ਨੂੰ ਮਿਲੀ ਸੀ ਨਿਧਾਨ ਨੂੰ।
ਹਾਂ, ਓਏ ਆ ਚੱਲ ਗਏ ਬੱਲੇ ਪਈ, ਇਹ ਤਾਂ ਰੱਜੇ ਆ ਦੋਨੇ, ਹੁਣ ਥੱਕੇ ਆਏ ਆ, ਦੋ ਦਿਨ ਹੋ ਗਏ।
ਹਾਂ ਆ ਬੈਗ ਲੈ ਜਾ,
ਡੱਬ
ਹਾਂ,
ਨਾਲੇ ਚ
ਡੱਬਾ
ਆ ਜਾ।
ਭਾਜੀ ਭਾਜੀ ਆ
ਡੱਬ ਡੱਬਾ ਤਾਂ ਕੱਢ ਯਾਰ,
ਲੈ ਸਾਲਾ
ਕਾਹਦਾ ਡੱਬਾ ਕੱਢ ਜੇ ਸਾਲਾ।
ਪਟੌੜ ਪਟੂੜ ਨਹੀਂ ਪਾਏ ਉਹਨੇ,
ਹੈਗੇ ਆ ਬ੍ਰੈਡ ਆ, ਓਲੇ ਆ ਥੋੜੇ ਜੇ।
ਵੇਗ ਨਾਲ ਲਾ ਲੈਂਦੇ। ਪਰ ਤੁਹਾਡੀ ਕੀ ਨਾ ਚੂਈ ਮਾਰੀ ਉੱਥੇ।
ਹਾਂ, ਚੋ ਕੀ ਗੱਲ ਸਾਲਾ, ਕੱਲ ਨੂੰ ਆਊਗੀ ਭਾਜੀ
ਵਾਹ ਓਏ ਤੇਰੇ ਆ ਭਾਜੀ ਦੀ ਭਰਿਆ। ਹਾਂ
ਅੱਛਾ
ਟਰੈਟ ਤੇ ਬਾਹ ਓਏ ਤੇਰੇ।
ਹਾਂ ਹਾਂ
ਐਂ ਕਰ ਯਾਰ, ਚੱਲ ਹੁਣ ਤਾਂ ਪੈ ਜੋ
ਹਾਂ।
ਹੂੰ
ਤੇ ਕੋਈ ਫੜਕਾਰੀ ਭਾਲੋ, ਗੱਡੀ 'ਤੇ ਹੀ ਪਾਵਾਂਗੇ ਜਿਹੜੀ ਲੈ- ਦੇਵਾਂ ਵਿਆਹ 'ਚ ਮਿਲੂ ਉਹ ਗੱਡੀ।
ਅੱਛਾ,
ਉਹ ਯਾਰ ਮਾਮਾ ਮੈਨੂੰ ਐਂ ਦੱਸ, ਚੱਲ ਤੇਰੇ ਆਖੇ ਮੰਨ ਲਾਂਗੇ।
ਹਾਂ
ਓਏ ਆ ਜਿਓ ਪਾਲਿਆ ਮੈਂ ਤਾਂ ਪੈਣਾ।
ਆ ਆ ਜਾਣਾ ਆ ਜਾਣਾ ਇੱਕ ਮਿੰਟ।
ਉਹ ਬੰਤ ਬੰਤ ਐਂ ਕਰ, ਥੋੜਾ ਜਿਹਾ ਨਾ ਮੱਕੀ ਦਾ ਆਟਾ ਤੇ ਬੇਸਣ ਤੇ ਛੋਲਿਆਂ ਦਾ ਰਲਮਾ, ਤਿੰਨੇ ਚਾਰੇ ਚੀਜ਼ਾਂ ਭਿਉਂ ਕੇ
ਹਾਂ ਹੂੰ ਅੱਛਾ,
ਹਾਂ
ਕਿਉਂ?
ਇਹਦੇ ਲੇਪ ਕਰਾਂਗੇ, ਮਾੜਾ ਜਿਹਾ ਰੰਗ ਨਿਕਲੇ ਪਾਲੇ ਦਾ।
ਅੱਛਾ, ਕਦਾ ਕਾਰਜ ਬਈ ਸਾਲਾ ਕਾਰਜ
ਕਾਰਜ ਦਾ ਕੰਮ ਆ।
ਉਹ ਤਾਂ ਮੈਂ ਆਪੇ ਕਰਾ ਲਿਆਉਂ, ਗੱਲ ਕਰ।
ਦਾ।
ਕੁੜੀ ਦੇ ਪਸੰਦ ਨਹੀਂ ਆਉਣਾ, ਮੈਂ ਤੈਨੂੰ ਦੱਸਾਂ ਗੱਲ।
ਹਾਂ ਹਾਂ।
ਮੈਨੂੰ ਕੁੜੀ ਪਸੰਦ ਆ ਜੇ ਉਹ ਬਹੁਤ ਹੈ ਯਾਰ।
ਬਾ ਮਾਂ ਦਾ ਪੁੱਤਾ ਆਂਬਰ ਨੂਰੀ ਵਰਗੀ ਆ।
ਹਾਂ ਤੂੰ ਦੇਖੀ ਹੈ
ਫੋਟੋ ਲੈ ਹੋਰ ਬਾ ਉਹ ਤੇਰੀ।
ਫੋਟੋ ਨਹੀਂ ਅੱਜ ਕੱਲ ਕੰਮ ਕਰਦੀ ਨਾ, ਸਿੱਧਾ ਲਾਈਵ
ਕਿਉਂ ਲੈਣ ਕਿਵੇਂ
ਉਹ ਵੀ ਸਿੱਧਾ ਦੇਖੇ।
ਸਿੱਧੀ ਦਿਖਾ ਦਿਆਂਗੇ, ਅਸੀਂ ਆਪੇ ਲੈ ਚੱਲਾਂਗੇ।
ਹਾਂ
ਤੇਰਾ ਪਿਓ ਤਾਂ ਸਿਰੇ ਮੈਂ ਪੀਤੀ, ਉਹ ਵਿਆਹ ਚੋਂ ਆਇਆ, ਕਈ ਵਾਰੀ ਬੰਦੇ ਨੂੰ ਨਹੀਂ ਪਤਾ ਲੱਗ ਦਿਮਾਗ ਨੂੰ ਚੜ ਜਾਂਦੀ।
ਹੂੰ ਦੇਖ ਮਾਮਾ, ਕੁੜੀ ਮੈਂ ਉਹ ਲੈਣੀ ਆ ਜਿਹੜੀ ਸਿਰ ਤੇ ਚੁੰਨੀ ਰੱਖਿਆ ਕਰੇ।
ਹੂੰ ਹਾਂ, ਮੇਰੇ ਬਣੀਓ ਤਾਂ ਪੱਗ ਬਣਾ ਲਈ, ਸਿਰ ਤੇ ਭਾਵੇਂ ਦੀ ਚੁੰਨੀ, ਪਰ ਕਾਰਜ ਸਿਰੇ ਚੜਾ ਦੇ।
ਹਾਂ ਪੱਗ ਬਣਾ ਕੀ ਕਰਨਾ ਯਾਰ। ਹਾਂ ਹਾਂ ਕੀ ਮੈਂ ਤਾਂ ਮੁਸ਼ਕ ਮਰੀ ਜਾਂਦੀ ਦਾਰੂ ਦੀ ਯਾਰ।
ਜਵਾਨ ਫੜਾਤੀ ਪੁੱਤ, ਇਹ ਬੁੱਗਾ ਦੇ ਖੁਸ਼ ਖੁਸ਼ੀ ਵਾਲੇ ਵਿਆਹ ਵਿਆਹ ਐਂ ਕਰੋ ਫਿਰ ਕੱਲ੍ਹ ਨੂੰ ਨਾ ਮੁੜ ਕੇ ਔਖਾ ਹੋ ਜਾਂਦਾ।
ਹਾਂ ਹੂੰ,
ਇੱਕ ਤਾਂ ਡੀਜੇ ਡੱਪੇ ਜੇ ਕਰਾ ਲਓ, ਕੋਈ ਖੜਕਾ ਕੇ ਡੱਗਾ ਤੇ ਜਨਰੇਟਰ ਵੱਡਾ ਲਾਈਟ ਵਾਲਾ ਲਿਆ ਕੇ ਖੜਾ ਲਓ
ਹਾਂ ਓਏ ਉਹ ਤਾਂ ਲਿਆਵਾਂਗੇ, ਗੱਲ ਕਰ, ਗੱਲ ਤੁਹਾਡੀ ਚ ਅੱਧ ਨਿਬੜੂ ਯਾਰ।
ਮੌਕੇ ਤੇ ਵਗ ਜੇ। ਇੱਕ ਐਂ ਕਰ, ਧੀ ਭੈਣ ਘਰੇ ਆਊ, ਮੱਛੀ ਮੋਟਰ ਲਵਾਓ।
ਹੂੰ ਹੂੰ
ਦੋ ਦੋ ਦਿਨ ਹੋ ਗਏ ਟੂਟੀ ਨੇ ਪਾਣੀ ਨਹੀਂ ਚੱਕਿਆ।
ਸਾਰਾ ਉਹ ਤਾਂ ਮੈਂ ਸਾਰਾ
ਮੈਂ ਤੇ ਜੀਤ ਟੱਟੀ ਵਾਲੀ ਹੱਥ ਧੋਣ ਵਧੀਆ ਬੈਠੇ ਸੀ, ਬਾਲਟੀ ਗੁਆਂਢੀਆਂ ਤੋਂ ਲਿਆਈ।
ਉਵੇਂ ਹੀ ਰੱਖ ਰੱਖਿਆ ਓਏ।
ਉਵੇਂ ਤਾਂ ਕਿਉਂ ਗੁਆਂਢੀਆਂ ਤੋਂ ਲਿਆਈ ਚਾਰ ਬਾਲਟੀਆਂ ਪਾਣੀ ਦੀਆਂ। ਅੱਜ ਚੱਕਿਆ ਜਨਾਤੇ।
ਠੀਕ ਆ ਠੀਕ ਆ।
ਹਾਂ
ਊਂ ਤਾਂ ਤਕੜਾ ਵਾ ਗਿਆ ਮਾ- ਮਾਮਾ।
ਕਿਵੇਂ
ਮੈਂ ਸਾਨੂੰ ਨੀਰਾ ਨੂਰਾ ਵਧੀਆ ਪਾਈ ਗਿਆ
ਵਾਹ ਉਹ ਤੇਰੇ ਲੜਕ ਕਰਤੀ ਮਾਰ ਮਾਰ ਖਰਖਰਾ ਕੱਲ ਨਮਾਈਆਂ ਸਾਬਣ ਨਾਲ।
ਨਾ। ਇਹ ਕਿਵੇਂ ਕਰੀ ਗਿਆ ਇਹ, ਐਂ ਕੰਮ ਕਿਵੇਂ ਕਰੀ ਗਿਆ?
ਮੈਂ ਬਸ ਊਂ ਕਿਤੇ ਜਾਰੀ ਪੈ ਗਈ। ਇੱਥੇ ਵਿਚਾਰਾ ਆਇਆ ਸੀ ਮੇਰੇ ਕੋਲ ਲੰਘਦਾ।
ਤੂੰ ਕੋਈ ਖਵਾਇਆ ਪਿਆ ਕੀ ਆ?
ਕੀ ਖਵਾਇਆ ਨਾ, ਪੇਗ ਵਿਚਾਰਾ ਜ਼ਰੂਰ ਲਾਉਂਦਾ।
ਮਾਂ ਕੋਈ ਲਾਲਚ ਦੇਤਾ।
ਦੇਖ ਆਪਾਂ ਮੈਂ ਝੂਠ ਮਾਰ ਕੇ ਬਾਂਹ ਟੁੱਟੀ ਆ, ਜਾਂਦੇ ਨੇ ਹਸਪਤਾਲ ਵਾਲੇ ਉਹਦੀ ਗੋਲੀ।
ਹੂੰ ਠੀਕ ਹੈ।
ਤੜਕੇ ਇੱਥੋਂ ਸਵਾ ਸੱਤ ਵਾਲੀ ਚੜ੍ਹ ਗਿਆ ਲਾਡੀ ਬੱਸ, ਬਸ ਨੌ ਵਜੇ ਨੂੰ ਲੈ ਕੇ ਗੋਲੀ ਮੁੜਿਆ ਆ।
ਹੂੰ ਚਲੋ ਚੰਗੀ ਗੱਲ ਆ।
ਹਾਂ, ਜਿਹੜੀਆਂ ਗੋਲੀਆਂ ਵੀ ਵਧਵਾ ਗਏ ਯਾਰ, ਆਪਾਂ ਉੱਧਰ ਗਏ।
ਵਧਵਾ ਦਾਂਗੇ ਯਾਰ, ਮੈਂ ਤਾਂ ਇਹਨੂੰ ਰੱਖ ਕੇ ਕੀ ਕਰਨਾ ਤੂੰ?
ਚਾਰ ਕਰਾ ਦੇ। ਕੌਣ?
ਤੂੰ
ਪਿੰਡ ਕੰਮ ਥੋੜਾ ਨਾਲ ਲਿਜਾਊਂ।
ਫਿਰ ਲੈ ਜੀ ਯਾਰ।
ਤੇਰੇ ਵਿਆਹ ਦਾ ਸਿਰੇ ਚੜਾ ਦਈਏ।
ਕੋਈ ਨਾ ਪੈ ਜਾਓ ਯਾਰ, ਮੇਰੀ ਗੱਲ ਸੁਣ ਲੈ, ਹੁਣ ਰੌਲਾ ਨਾ ਪਾਈ ਜਾਇਓ।
ਗੱਲ ਸੁਣ ਲੈ ਮੇਰੀ, ਰੌਲਾ ਤਾਂ ਨਹੀਂ ਪਾਉਂਦੇ।
ਹਾਂ,
ਮੈਂ ਤੈਨੂੰ ਸਭ ਬਾਰਾਂ ਨੇ ਘਰ ਬੈਠਾ ਮੇਰੇ ਨਾਲ ਸਿਉਣੇ ਦੇ।
ਬਾਰਾਂ ਆਨੇ ਯਾਰ, ਡੂਢ ਲੱਖ ਨੂੰ ਸਿਉਣਾ ਔਰ ਬਾਰਾਂ ਆਨੇ ਕ।
ਹਾਂ, ਰੱਤੀ ਪਰ ਚਵਾਨੀ ਪਰ ਛਾਪ ਮੇਰੇ, ਬਸ ਕਾਰਜ ਤੇਰਾ ਕਹਿਤਾ।
ਹਾਂ, ਮੈਂ ਤਾਂ ਇੱਕ ਛਾਂ ਪਾਉਂਜ ਪਾਉਣੀ ਆ ਤਾਂ ਕਿਸੇ ਦੇ ਮਰਜ਼ੀ।
ਇੱਕ ਕਮ ਜਦ ਵਿਚੋਲੇ ਦੋ ਆ ਮੈਂ ਤੇ ਜੀਤ ਇੱਕ ਕਮੇ ਇੱਕ ਤੌੜੀ ਚ ਦੋ ਢਿੱਡ ਕਿਵੇਂ ਹੋਣੀ
ਤੇ ਤੈਨੂੰ ਬਾਹਲਾ ਕਰਦਾ, ਤੈਨੂੰ ਪੰਜ ਚਾਰ ਹਜ਼ਾਰ ਰੁਪਈਆ ਦੇ ਦੇ ਬਸ।
ਕਿ ਪੰਜ ਚਾਰ ਨੂੰ ਮੈਂ ਮਲੰਗਾ ਓਏ।
ਹੋ ਹੋ ਮਲੰਗ ਆਖਿਆ ਤੈਨੂੰ ਮੈਂ।
ਹਾਂ, ਕਾਹਦਾ ਪੰਜ ਚਾਰ ਫੇਰੀ ਕਰਦਾ ਮੈਂ ਪੰਜ ਚਾਰ ਹਜ਼ਾਰ ਨੂੰ?
ਇੱਕ ਛਾਂ ਪਾਉ ਪੰਜ ਹਜ਼ਾਰ ਰੁਪਈਆ ਉਹਦਾ, ਇੱਕ ਜਾਣਾ ਤੁਹਾਡੇ ਚ ਕੋਈ ਮਰਜ਼ੀ ਲੈ ਲਓ।
ਅਸੀਂ ਟਾਲ ਵੀ ਕਰ ਦਿਆਂਗੇ ਫਿਰ, ਮੈਂ ਤੈਨੂੰ ਦੱਸਾਂ।
ਕਰ ਦਿਓ ਯਾਰ, ਇਹੋ ਜਿਹਾ ਰਿਸ਼ਤਾ ਕਰਾਇਆ ਹੋ ਤੁਸੀਂ।
ਹੈਲੋ, ਤੜਕੇ ਸਿਰਾ ਸੁਨੇਹਾ ਉੱਠ ਕੇ ਸਿੱਧਾ ਲਿਖਿਆ ਦੂੰ, ਉਹ ਕਰੋ ਪਹਿਲਾਂ ਤਾਂ ਜੀਤ ਪੇਗ ਪਾ ਲਾ।
ਹਾਂ ਹਾਂ, ਪਹਿਲਾਂ ਮੈਨੂੰ ਕੁੜੀ ਦਿਖਾਈ ਯਾਰ, ਅਗਲੇ ਨਾਲ ਗੱਲ ਕਰਾਈ, ਫੇਰ ਜਾ ਕੇ ਸਿੱਧਾ।
ਐ ਯਾਰ ਮੇਰੇ ਤੇ ਚਵਾਰੀ ਨਹੀਂ ਹੈ।
ਤਵਾਰੀ ਕਾ ਜੇ ਡੱਕਿਆਂ ਤੁਹਾਡੀ।
ਕਾਜੇ ਰੱਖੇ ਜੀ ਮਾਲਾ ਲਵਾਈ ਘਰ ਚਲ ਮੁੜ ਚਲ ਮੁੜ ਕਰਦਾ
ਹਾਂ ਹਾਂ, ਉਹ ਤਾਂ ਪਤਾ ਲੱਗ ਗਿਆ।
ਕਰ ਚ ਨਾ ਬੱਟ ਜੱਗਣੀਆਂ ਪਈਆਂ, ਦੂਜੀ ਟੁੱਟ ਜੂ ਮੁੜ ਕੇ ਕਦੇ ਕੂਣੀਆਂ ਤੇ ਰੁੜੇ। ਉਹ ਜੀਤ
ਓ
ਬੋਲਦਾ ਕੰਜਰਿਆ,
ਬਹੁਤ ਪਪਾ ਪਪਾ ਅੱਛਾ ਦਬਾਇਆ ਹੋ ਜਾਂਦਾ।
ਦਰਦ ਦਰਦ ਔਖਾ ਬੜਾ ਹੋਇਆ, ਦਾਰੂ ਕਰਕੇ ਬਚਿਆ ਬੈਠਾ।
ਉਹ ਥੋੜੀ ਪਾਏ
ਪਾ ਲਾ ਚੱਲ ਯਾਰ, ਐਥੋਂ ਹੀ ਲਵਾਵਾਂ ਫਿਰ।
ਉਹ ਦੇ ਬਾਰੇ ਪਾਈ ਛੇੜਾ।
ਨਸ਼ਾ ਕਿਵੇਂ ਹੋਏ?
ਮੈਂ ਕਹਿੰਦਾ ਪੁੱਛਿਆ, ਮੈਂ ਕਹਿੰਦਾ ਮੈਂ ਸੁਰਗਾਂ ਚ
ਬਣ ਗਈ ਗੱਲ? ਉਹ ਗੱਲ ਨਾ ਹੋਵੇ ਕੁੜੀ ਕਿਤੇ ਲਾਂਭਾ ਦਵਾਨੇ ਭਾਣਜੇ ਦਾ ਕੰਮ ਆ।
ਨਹੀਂ ਦਬਾਉਣਾ ਨਾ, ਮੈਂ ਤੈਨੂੰ ਕਹਿਤਾ।
ਤੈਨੂੰ ਮੈਂ ਸੋਨਾ ਵੀ ਕਹਤਾ ਬਾਰਾਂ ਨੇ, ਸਮਝ ਗਿਆ ਗੱਲ?
ਅੱਛਾ,
ਹੈ
ਆ
ਹਾਂ ਹਾਂ,
ਮਾਮਾ ਓਏ, ਆ ਚਾਹ ਕਿਦੋਂ ਦੀ ਤਰ ਕੇ ਤਰ ਕੇ ਰੱਖ ਰੱਖੀ ਆ?
ਉਹ ਚਾਹ ਤਾਂ ਭਰਾਵਾ ਮੈਨੂੰ ਐਂ ਪੰਜ ਕੁ ਵਜੇ ਕਰੀ ਹੂੰ।
ਫੇਰ ਤਾਂ ਕੋਈ ਬਾਹਲਾ ਹੀ ਨਹੀਂ।
ਨਾ ਨਾ, ਪੀ ਲੈ, ਤੱਤੀ ਜੱਗ ਚ ਪਈ ਆ, ਪੀ ਲਾ, ਬਾਟੀ ਧੋ ਲੈ ਇੱਥੋਂ,
ਪੀਲਾ। ਹਾਂ ਹਾਂ, ਜੱਗ ਚ ਚੰਗਾ।
ਭਾਂਡੇ ਧੋ ਤੇ ਦੂਜੇ ਤੇ ਰੋਟੀ ਤਾਂ ਅਸੀਂ ਖਾਧੀ ਨਹੀਂ, ਦੋ ਦਿਨ ਹੋ ਗਏ। ਖਰਚਾ ਤਾਂ ਸਾਡਾ ਹੈ ਹੀ ਨਹੀਂ।
ਬਸ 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 ਬਸ।
ਮੈਂ ਖਰਚਾ ਤਾਂ ਡੀ ਆਈ ਟਰੈਕਟ ਵਾਂਗੂ ਜਮਾਂ ਸੁੰਘਦੇ ਹੀ ਆ।
ਟੈਂਕੀ ਤਾਂ ਭਰੀ ਪਈ ਆ ਮਾਮਾ ਯਾਰ, ਤੂੰ ਹੀ ਅੱਕੀ ਨਾ।
ਉਹ ਅੱਜ ਆਈ ਆ ਪਿਛਲੇ ਪੈਰ ਯਾਰ ਹੱਥ ਨੇ ਜੀ ਲਿਆ ਕੋਈ ਲਿਆਏ ਮਠਿਆਈ,
ਹੂੰ,
ਡੱਬਾ ਦਿੱਤਾ ਕੋਈ ਓਏ?
ਬ੍ਰੈਡ ਪਕੌੜੇ ਦੇ ਦਿਓ।
ਚੌੜ ਕਰੀ ਜਾਂਦਾ ਮਾਮਾ ਯਾਰ, ਮਠਿਆਈ ਮਠੂਈ ਦਾ ਬੇਬੇ ਲੈ ਕੇ ਆਊਗੀ।
ਕਿਉਂ? ਅੱਛਾ ਚੱਲ ਨਾਲੇ ਪਿੰਡ ਲੈ ਜੂ ਜਵਾਕਾਂ ਨੂੰ ਮੈਂ ਯਾਰ ਦੋ ਸਿਰ।
ਹਾਂ ਲੈ ਜੀ ਯਾਰ ਜੀ ਕਹਿੰਦੇ।
ਚੱਲ ਪਾਏ ਜਾਂਦੇ ਬੰਦੇ ਉਹ ਠੀਕ ਆ,
ਕੁੱਤਾ ਕਾਹਨੂੰ ਬਾਹਰ ਦਲ
ਭਾਣਜਾ ਤਾਂ ਠੀਕ ਆ, ਬੰਤ ਹੈ ਨਹੀਂ ਐ, ਮੈਂ ਤੈਨੂੰ ਕਹਿ ਦਿਆਂ ਭਰਾਵਾ,
ਗਾਲ ਪਾ ਜਾਂਦਾ, ਮਾੜੀ ਗੱਲ ਤੇ ਗਾਲ ਪਾ ਜਾਂਦਾ।
ਹਾਂ, ਕਿਸੇ ਕੰਮ ਦਾ ਹੈ ਹੀ ਨਹੀਂ।
ਹਾਂ, ਤੇਰੀਆਂ ਤਾਰੀਫਾਂ ਹੁੰਦੀਆਂ।
ਮੇਰੀਆਂ ਆਪਣਾ ਤਾਂ ਤੈਨੂੰ ਪਤਾ ਹੀ ਆ ਫਿਰ, ਆਪਣਾ ਸੁਭਾਅ ਹੋਰ ਆ।
ਹਾਂ, ਤਾਂ ਮੈਂ ਜਾਂਦਾ ਨਾ ਅੱਜ ਪਸ਼ੂਆਂ ਨੂੰ ਲੈ ਕੇ ਛੱਪੜ ਤੇ।
ਹਾਂ, ਟੋਬੇ ਤੇ ਕਰਦੇ ਗੱਲਾਂ ਹੈ,
ਹਾਂ ਹਾਂ, ਗੱਲਾਂ ਕਰਦੇ ਆ, ਕਹਿੰਦੇ ਬਾਈ ਚੰਦ ਬਾਈ ਦੀ ਤਾਂ ਕਿੱਥੇ ਗੱਲ ਹੈ।
ਆਪਣੀ ਤਾਂ ਫੁੱਲ ਵਡਿਆਈ ਹੈ, ਮੈਂ ਕਹਿ ਦਈਏ।
ਹਾਂ, ਉਹਨਾਂ ਨੂੰ ਕੌਣ ਕੁੱਤਾ ਵੀ ਨਹੀਂ ਪੁੱਛਦਾ, ਨਾਂ ਲੈ ਕੇ ਕਹਿਣਗੇ ਲੜਾਈ ਦੇ ਘਰ ਕਿੱਧਰ ਨਾਂ ਲੈ ਤਾ।
ਨਾ ਨਾ, ਇਹ- ਇਹਨਾਂ ਨੂੰ ਨੀ ਕੋਈ ਪੁੱਛਦਾ ਯਾਰ, ਕਿਸੇ ਨੂੰ ਚਾਹ ਤਾਂ ਪਿਆਉਂਦੇ ਨਹੀਂ।
ਹਾਂ, ਉਹੀ ਤਾਂ ਗੱਲ ਹੈ।
ਦੇ ਯਾਰ ਦਾ ਮਾੜੀ ਔਲਾਦ ਨੇ ਮਾਰਤੀ। ਦੁਪਹਿਰ ਦਾ ਘਰੀ ਨਹੀਂ ਵੜਿਆ ਭੈਣ ਦਾ ਯਾਰ। ਮੈਨੂੰ ਤਾਂ ਐਂ ਲੱਗਦਾ ਕਿਤੇ ਊਂ ਨਾ ਵੱਧ ਨਸ਼ਾ ਪੱਤਾ ਕਰਕੇ ਡਿੱਗਿਆ ਪਿਆ ਹੋਵੇ। ਸਿਆਣਾ ਬੰਦਾ ਯਾਰ, ਬੰਤ ਨੂੰ ਵੀ ਲੈ ਚੱਲ ਗਏ ਰਾਤ ਦਾ ਵਿਖਾ। ਆਹ ਭੈਣ ਦੇ ਯਾਰ, ਉਹ ਕੀ ਕਰ ਰੱਖਿਆ ਹੋਵੇ ਕੰਜਰ ਦੇ ਨੇ, ਮੁੰਡਾ ਵਿਆਹ ਲੈ ਦੱਸੀ ਨਹੀਂ ਯਾਰ। ਦੀਪ ਵਾਲੀ ਬੜੀ ਲਾਈ ਆ ਭੈਣ ਦੇ। ਚੱਲ ਵਧਾਈਆਂ ਹੀ ਦੇ ਲਗੇ ਬੰਤ ਨੂੰ ਚੱਲ ਕੇ। ਬੰਤ ਓਏ, ਓ ਬੰਤ ਬਾਈ, ਬੰਤ
ਉਹ ਜੀਤ, ਕੋਈ ਬਾਹਰ ਕੁੱਟੀ ਜਾਂਦਾ, ਬਾਹਰ ਗਏ ਯਾਰ, ਕੌਣ ਆ
ਉਹ ਯਾਰ? ਪੰਜ ਦਸ ਮਿੰਟਾਂ ਬਾਅਦ ਕੁੱਟਣ ਲੱਗ ਜਾਂਦਾ, ਪੰਜ ਲੱਗ ਕੇ ਪੈਂਦਾ ਲੱਗਿਆ ਹੈ।
ਉਹ? ਚੱਲ ਪਿੰਡ ਤਾਂ ਕੀ ਪੁੱਛਣ ਦਾ ਹੱਕ ਹੀ ਆ।
ਬਾਈ ਬੰਤ,
ਮਾੜਾ ਜਿਹਾ ਨਿਗਾਹ ਨਾਲ ਖੁੱਲ ਗਏ।
ਬੰਤ ਬਾਹਰ ਖੋਲੀ,
ਆਇਆ ਕੋਈ ਲੂ
ਬੰਤ ਬਾਹਰ ਖੋਲੀ ਬਾਈ।
ਕਿਹੜਾ ਭਾਈ ਓਏ?
ਕਿਹੜਾ ਯਾਰ?
ਬਾਈ ਬਚਣਾ, ਮੈਂ ਤਾਂ ਬਚਣਾ
ਉਹ ਬਚ ਰਿਹਾ ਹੈ।
ਬਚਣਾ ਫਿਰ ਕੋਈ ਆਪਦਾ ਭਾਈ ਉੱਤੇ ਚ ਹੋ, ਇੱਥੇ ਕਿਵੇਂ ਬਚੇਗਾ?
ਬਾਈ, ਬਚਣਾ ਬਚਣਾ ਬੋਲਦਾ
ਇੱਥੇ ਕਹਿੰਦਾ ਬਚਣਾ ਮੈਂ,
ਆਏ ਇੱਥੇ ਕਿਵੇਂ ਬਚੇਗਾ ਯਾਰ?
ਇੱਥੇ ਬਚਣ ਦਾ ਕੋਈ ਰਾਹ ਨਹੀਂ ਹੈਗਾ ਭਾਈ।
ਬਾਈ। ਬਾਹਰ ਖੋਲ ਦੇ, ਬੰਤ ਨੂੰ ਮਿਲਣਾ।
ਪੰਚ ਨੂੰ ਮਿਲਣਾ ਕਹਿੰਦਾ।
ਬੰਤ ਭਾਈ ਦੀ ਫੁੱਦੀ ਕਾਨੋਂ ਕੋ ਰਿਟਾਇਰ ਹੋਇਆ ਵੀ ਫਰਜ਼ਾਂ ਦਿਖਾਉਣੀਆਂ।
ਅੱਧੀ ਰਾਤ ਹੋਈ ਹੈ, ਕਿੱਥੇ ਤੁਸੀਂ ਸਾਨੂੰ ਦੁਖੀ ਕਰ ਮਾਰਿਆ,
ਖੋਲੀ ਬਾਈ।
ਚੱਲ ਖੋਲ ਦੇ ਜੀਤ ਯਾਰ, ਕੋਈ ਕੰਮ ਵਾਲਾ ਹੁੰਦਾ ਕੋਈ।
ਆਪ ਦੀ ਨੀਂਦ ਵੀ ਖਰਾਬ ਕਰਦੀ।
ਹੋਰ ਬਾਈ, ਤੂੰ ਕਿੱਥੋਂ ਆ ਬਾਈ?
ਠੀਕ ਆ, ਠੀਕ ਆ ਭਾਈ। ਮੈਂ ਚੰਦ ਦਾ ਭਾਈ ਆ।
ਕਿਹੜੇ ਚੰਦ ਦਾ?
ਚੰਦ ਮੇਰਾ ਭਾਈ ਆ।
ਛੇ ਬੰਤ ਕਿੱਥੇ ਐ?
ਬੰਤ ਬਾਈ ਨੂੰ ਪਤਾ ਹੋਊਗਾ, ਮੈਂ ਕਿਹੜਾ ਹੁਣ ਜੇਲ੍ਹ ਚ ਪਾਈ ਫਿਰਦਾ ਯਾਰ।
ਚਲ ਮੈਂ ਦੇਖਦਾ ਕੰਜਰ ਦੇ ਜੁੰਡੇ ਕਿਵੇਂ ਖਿਲਾਰੇ ਆ। ਹੋਰ ਬਾਈ ਚੰਦ ਓਏ, ਓ ਵਧੀਆ ਵਧੀਆ ਬਾਈ।
ਕੌਣ? ਵਧੀਆ ਵਧੀਆ, ਬੋਲੋ ਬੋਲੋ ਬੋਲੋ। ਹੋਰ ਬਾਈ ਬਚਨ ਸਿਆ?
ਉਹ ਕਦੋਂ ਆਇਆ ਸੀ ਤੂੰ?
ਮੈਨੂੰ ਤਾਂ ਕਈ ਦਿਨ ਹੋ ਗਏ, ਬੰਤੋ ਦੀ ਵਿਆਹ ਗਏ ਸੀ, ਅੱਜ ਆਇਆ।
ਅੱਛਾ ਜੀ, ਅੱਛਾ ਆ ਆਪਣੇ ਵੀ ਕਾਰਜ ਸੀਗਾ ਕਿ?
ਹੋਰ ਕਾਰਜ ਬਸ ਮਨ ਜਨ ਚੱਲੀ ਪਰ ਆ ਪਰ ਕਾਹਨੂੰ ਵਿਆਹੁਣਾ, ਬਸ ਜੇ ਨਾ ਜੰਨ ਗਿਆ ਗੁੱਸੇ ਹੋ ਜੂ ਮੈਂ।
ਜੰਨ ਚੱਲੀ, ਮੈਂ ਮੁੰਡਾ ਵਿਆਹ ਲਿਆਂਦਾ ਮੈਂ ਤਾਂ ਕਿ ਕਿਤੇ ਜੰਨ ਤਾਂ ਆਪਾਂ ਚੱਲਾਂਗੇ, ਪਰ ਮੈਨੂੰ ਐਂ ਦੱਸ, ਐਂ ਕਿਵੇਂ ਕਾਰਡ ਕੋਡ ਨਹੀਂ ਦਿੱਤੇ ਪਿੰਡ ਚ ਨਾ ਕੁਝ ਨਹੀਂ ਵੰਡਿਆ, ਐਂ ਇੱਕੇ ਲਖਤ ਕਿਵੇਂ ਹੋ ਗਿਆ?
ਹਾਂ ਬਸ ਇੱਕ ਲੱਖ ਇੱਕ ਲੱਖ ਤੱਕ ਇੱਕ ਲੱਖ ਤੋਂ ਬਸ ਜਦੋਂ ਤਕਦੀਰਾਂ ਲਿਖ ਕੇ ਆਉਂਦੇ ਲੇਖ ਮੰਗਰੋਂ, ਜਿਹੜਾ ਕੋਈ ਕੰਮ ਬਣਨਾ ਭਾਈ, ਟਰਾਲੀ 'ਚ ਟਰੈਕਟਰ ਪਾਉਣਾ ਹੈਂ, ਵੱਜ ਗਿਆ ਜਮਾ ਫਸਟ ਕਲਾਸ।
ਅੱਛਾ ਜੀ, ਹਾਂ ਇਹ ਤਾਂ ਪਰਮਾਤਮਾ ਦੀਆਂ ਖੇਡਾਂ, ਸਹੀ ਗੱਲ ਆ। ਹਾਂ, ਹੋਰ ਪਰਿਵਾਰ ਠੀਕ ਸੀ? ਚੱਲ ਚੱਲ ਵਧੀਆ।
ਕਿਵੇਂ ਸੁੱਖ
ਆਹ ਆਹ ਕੰਜਰ ਦਾ ਕਿੱਥੋਂ ਲਿਆਂਦਾ?
ਵਾਹ ਉਹ ਤੇਰੇ, ਇਹ ਤਾਂ ਬਸ ਆਸ਼ਕਾ ਕੋਈ ਇਸ਼ਕ ਦਾ ਮਾਰਿਆ।
ਜੰਗਲੀ ਜਾਨਵਰ ਜਿਹਾ ਲੱਗਦਾ ਕੁੜੀ ਚੋਦ ਦਾ, ਵਾਲ ਦੇਖੀ ਕਿਵੇਂ ਕਰੇ।
ਮੈਂ ਉਹ ਨਹੀਂ ਕਹਿੰਦਾ ਹੁੰਦਾ ਕੰਨਮੜ ਗਰੇਵਾਲ, ਮੈਂ ਕੰਬਲੀ ਕੀ ਜਾਣਾ ਨਹੀਂ ਰਮਜਾਨ ਯਾਰ ਦੀਆਂ।
ਹਾਂ ਅੱਛਾ ਜੀ, ਇਹ ਕੀ ਹਿਸਾਬ ਕਿਤਾਬ ਫਿਰ?
ਹਾਂ ਬਸ ਇਹ ਸਾਡੇ ਹਿਸਾਬ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਸਿਰ ਤੋਂ ਲੰਘਣੇ ਫਲਾਈ ਕਰਕੇ।
ਮੇਰੇ ਤਾਂ ਸਿਰ ਉੱਤੇ ਦੀ ਟੱਪ ਗਈਆਂ ਫਿਰ।
ਹਾਂ ਤੂੰ ਹੋਰ ਖੈਰ ਸੁੱਖ ਤਾਂ ਹੈ?
ਹਾਂ ਹਾਂ ਵਧੀਆ ਵਧੀਆ, ਖੈਰ ਸੁੱਖਾ।
ਚਲੋ ਚਲੋ ਝੋਨਾ ਝੂਨਾ ਵੱਢ ਲਿਆ।
ਖੈਰ ਸੁੱਖ ਕੀ ਦੱਸਾਂ ਯਾਰ, ਮੈਂ ਬੰਤ ਨੂੰ ਲੈਣ ਆਇਆ ਸੀ।
ਬੰਤ ਲੈਣ ਮੈਂ ਇੱਥੋਂ ਦੀ ਆ
ਹੋਰ ਯਾਰ। ਹਾਂ, ਉਹ ਮੈਂ ਕਾਹਨੂੰ ਸੁਣਦੀ ਆ ਯਾਰ, ਮੁੰਡਾ ਕਰਦਾ ਨਸ਼ੇ ਪੱਤੇ ਮੇਰਾ ਜੰਟਾ।
ਇਹਦੇ ਨਾਲ ਰਲ ਕੇ ਮੈਂ ਸਮਝਾਊਂ ਇਹਨੂੰ ਇਹ ਗੱਲ, ਉਹ ਸਿਆਣਾ ਬੰਦਾ ਯਾਰ, ਇਹਨੂੰ ਮੈਂ ਕਹਿ ਦੂੰ ਭਾਈ ਨਾਲ ਨਾਲ ਜਾਈ।
ਉਹ ਗੱਲ ਤਾਂ ਸੁਣ, ਨਾਲ ਨਹੀਂ ਰਲ ਕੇ। ਉਹ ਚੰਦ ਗੱਲ ਸੁਣ ਮੇਰੀ ਪੂਰੀ, ਉਹ ਨਸ਼ੇ ਪੱਤੇ ਕਰਦਾ ਮੇਰਾ ਮੁੰਡਾ ਜੰਟਾ।
ਹਾਂ ਹਟ ਜੂ ਹਟ ਜੂ, ਸੁੱਖ ਦੁੱਖ ਦਾ ਸਾਡੇ
ਕੋਈ ਸੁੱਖ ਸੁੱਖ ਲੈ ਯਾਰ, ਗੱਲ ਤਾਂ ਸੁਣ ਲੈ ਮੇਰੀ।
ਸੁੰਬਾ ਦੱਸ ਦੇ, ਸੁੰਬਾ ਚੜਾ ਦੀ ਤੈਨੂੰ ਕਹੀ ਸੀ
ਜਦੋਂ ਮੈਂ ਕਹੀ ਜਾਂਦਾ, ਉਹ ਘਰੋਂ ਭੱਜ ਗਿਆ ਲੜ ਕੇ, ਦੁਪਹਿਰ ਦਾ ਗਿਆ ਇੱਥੇ ਆਇਆ ਨਹੀਂ ਹਲੇ ਤੱਕ, ਅੱਧੀ ਰਾਤ ਹੋ ਗਈ।
ਕਦੋਂ ਮਸ਼ੂਕ ਕੋਲੇ ਗਿਆ ਮੈਂ ਆਈ
ਕਿਹੜੀ ਮਸ਼ੂਕ ਯਾਰ, ਐ ਮਸ਼ੂਕਾਂ ਕੋਲੇ ਜਾਂਦੇ ਹੁੰਦੇ ਆ? ਨਸ਼ੇ ਨਸ਼ਾ ਪੱਤਾ ਕਰਦਾ ਉਹ।
ਲਿਖਿਆ ਆ ਸਾਡੇ ਕੰਮ ਕਰ
ਮੈਨੂੰ ਐ ਕਿਤੇ ਉੱਥੇ ਨਾ ਡਿੱਗਿਆ ਪਿਆ ਹੋਵੇ ਝਾੜ ਬੂਝਾਂ 'ਚ।
ਨਾ ਨਾ ਉਹ ਕੰਜਰ ਜਿਹਾ ਨਸ਼ਾ ਕਰਕੇ ਜਾਂਦੇ ਹੁੰਦੇ ਆ।
ਜਦੋਂ ਐ ਥੋੜੀ ਜਾਂਦੇ ਹੁੰਦੇ ਨਸ਼ਾ ਕਰਕੇ, ਗੁਮਾਚ ਗਿਆ ਉਹ।
ਅੱਛਾ ਕਮਾਲ ਸੀਗਾ
ਹਾਂ, ਬੰਤ ਨੂੰ ਬੋਲ ਮਾਰ ਮਾੜਾ ਜਿਹਾ ਫਿਰ।
ਬੰਤ ਅੰਦਰ ਹੀ ਪਿਆ ਭਰਾਵਾ, ਪੁੱਛ ਲੈ ਮੈਨੂੰ ਤਾਂ ਫੇਰ ਆਖੂ ਤੇਰੀ ਪੀਤੀ ਲੜੀ ਜਾਂਦਾ ਸੀ ਅੱਗੇ।
ਅੱਛਾ, ਇਹ ਸੁੱਤਾ ਪਿਆ?
ਹੈਂ ਨਾ ਬਿੰਦ ਕੋ ਗਿਆ ਉਹਦੀ ਪਏ ਆ ਉੱਥੇ ਪੁੱਛ ਅੰਦਰ ਹੀ ਨੇ।
ਸੁੱਤਾ ਪਿਆ ਤੇ ਪਾਲਾ? ਅੱਛਾ, ਦੋਨੇ ਅੰਦਰ ਹੀ ਐ।
ਆਹੋ ਪੁੱਛ ਲੈ, ਕਰ ਲੈ ਗੱਲ, ਬਾਗ ਚੱਲਾਂਗੇ ਜੇ ਕੋਈ ਲੋੜ ਆ ਤਾਂ।
ਚੱਲ ਮੈਂ ਪੁੱਛਦਾ ਫਿਰ। ਨਾ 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 ਨਾ, ਤੁਸੀਂ ਤਾਂ ਪਾਓ ਘਰੇ, ਕੋਈ ਗੱਲ ਨਹੀਂ, ਅਸੀਂ ਜਾ ਆਵਾਂਗੇ।
ਆਏ ਕੋਈ ਭਾਈ ਦੇ ਥੋੜੀ ਤੇਥੋਂ।
ਭਾਈ ਬੰਤ।